Jalandhar ਦੇ ਏਕਤਾ ਨਗਰ ਇਲਾਕੇ ਚੋਂ ਰੂਹ ਕੰਬਾਊ ਵਾਰਦਾਤ ਨਿਕਲ ਕੇ ਸਾਹਮਣੇ ਆਈ ਹੈ। ਇੱਥੇ ਰਾਤ 11 ਵਜੇ ਦੇ ਕਰੀਬ ਇੱਕ ਸ਼ਖਸ ਨੇ ਘਰ 'ਚ ਦਾਖਲ ਹੋ ਕੇ ਸੁਖਵਿੰਦਰ ਕੌਰ ਅਤੇ ਉਸਦੇ ਬੱਚਿਆਂ ਤੇ ਪੈਟਰੋਲ ਪਾ ਕੇ ਉਹਨਾਂ ਨੂੰ ਅੱਗ ਦੇ ਹਵਾਲੇ ਕਰ ਦਿੱਤਾ, ਜਿਸ ਦੇ ਚਲਦਿਆਂ ਮਹਿਲਾ ਬੁਰੀ ਤਰ੍ਹਾਂ ਝੁਲਸ ਗਈ ਹੈ ਤੇ ਬੱਚੇ ਵੀ ਗੰਭੀਰ ਜ਼ਖਮੀ ਹੋ ਗਏ ਨੇ। ਪੀੜਤਾਂ ਦੇ ਪਰਿਵਾਰਕ ਮੈਂਬਰਾਂ ਦਾ ਇਲਜ਼ਾਮ ਹੈ ਕਿ ਜਦ ਉਹਨਾਂ ਨੂੰ ਸਿਵਲ ਹਸਪਤਾਲ ਲਿਆਂਦਾ ਗਿਆ ਤਾਂ ਇੱਥੇ ਪੀੜਤਾਂ ਨੂੰ ਸਹੀ ਇਲਾਜ ਨਹੀਂ ਮਿਲਿਆ।
ਸਾਰੇ ਕੁਛ ਨਹੀਂ, ਕਿਰਾਏ ਤੇ ਬੇਟੀ ਰਹਿੰਦੀ ਸੀਗੀ।
ਜੀ।
ਕਿਰਾਏ ਤੇ ਰਹਿੰਦੀ ਸੀਗੀ ਬੇਟੀ।
ਜੀ।
ਤੇ ਮਾਲਕ ਮਕਾਨ ਆ ਨਾ ਜਿਹੜੇ, ਉਹ ਨਾ ਸਬਜ਼ੀ ਦੇਣ ਆਂਦਾ ਸੀ ਮੋਟਰਸਾਈਕਲ ਤੇ ਉਹਨਾਂ ਨੂੰ, ਮਾਲਕ ਮਕਾਨਾਂ ਨੂੰ ਵੀ।
ਜੀ।
ਤੇ ਵਿੱਚੋਂ ਬੇਟੀ ਵੀ ਲੈ ਲੈਂਦੀ ਸੀ ਸਬਜ਼ੀ।
ਜੀ।
ਤੇ ਅੱਜ ਇਹ ਬੇਟੀ ਕਰਦੀ ਆ ਜੋਬ।
ਜੀ।
ਤੇ ਅੱਜ 7:15 ਵਜੇ ਮੇਰੇ ਘਰੋਂ ਆਪਣੇ ਘਰ ਗਈ ਤੇ ਸਬਜ਼ੀ ਵਾਲਾ ਆ ਕੇ ਇਹਨੂੰ ਕਹਿੰਦਾ, ਮੇਰੇ ਨਾਲ ਵਿਆਹ ਕਰਾ। ਇਹਨੇ ਥੱਪੜ ਮਾਰਿਆ ਉਹਦੇ, ਤੇ ਉਹਨੇ ਥੱਪੜ ਦੀ ਵਜ੍ਹਾ ਨਾਲ ਨਾ ਅੱਗ ਪੈਟਰੋਲ ਪਾ ਕੇ ਲਾਤੀ।
ਜੀ। ਜੀ।
ਬੰਦਾ ਥੱਲੇ ਜਿੱਥੇ ਰੈਂਟ ਤੇ ਰਹਿੰਦੀ ਆ, ਤੇ ਉਹਦੇ ਕਰਕੇ ਉਹ ਆਪਣਾ ਉਹਨੂੰ ਸਬਜ਼ੀ ਦੇਣ ਆਂਦਾ ਸੀ, ਉਹਨੇ ਪਤਾ ਨਹੀਂ ਕਿਹੜੀ ਗੰਦੀ ਨਿਗਾਹ ਰੱਖੀ ਇਹਦੇ ਤੇ।
ਜੀ।
ਇਹਨੂੰ ਉਹ ਬੁੱਢਾ ਆ, ਪਿੱਛੇ ਜੇ ਉਹਦਾ ਮੁੰਡਾ ਮਰਿਆ ਵਾ ਫਾਹਾ ਲਾ ਕੇ ਰਾਮਾ ਮੰਡੀ 'ਚ, ਉਹਦੀ ਨੂੰਹ ਵੀ ਚਲ ਗਈ ਹੋਈ ਘਰੋਂ।
ਅੱਛਾ ਜੀ।
ਉਹ ਬਜ਼ੁਰਗ ਬੁੱਢਾ ਵਾ, ਉਹਦਾ ਧੀਆਂ ਪੋਤਾ ਆਪਣਾ ਪੋਤਿਆਂ ਵਾਲਾ ਆ ਬੱਚਾ, ਆਪਣੇ ਦੋਹਤਿਆਂ ਵਾਲਾ।
ਹੂੰ। ਜੀ।
ਤੇ ਉਹਨੂੰ ਇਹ ਸ਼ਰਮ ਨਹੀਂ ਆਈ ਕਿ ਮੇਰੀ ਧੀਆਂ ਵਰਗੀ ਆ, ਉਹਨੂੰ ਕਹਿੰਦਾ ਮੇਰੇ ਨਾਲ ਵਿਆਹ ਕਰਾ। ਉਹ ਕਹਿੰਦੀ ਤੂੰ ਕਿੱਦਾਂ ਅੰਦਰ ਆਇਆ, ਚੱਲ ਬਾਹਰ, ਤੂੰ ਸਬਜ਼ੀ ਦੇ।
ਅੱਛਾ ਜੀ। ਇਹਨੇ ਚਪੇੜ ਮਾਰ ਕੇ ਭਾਈ ਭੇਜਤਾ ਜੀ।
ਇਹਨੇ ਚਪੇੜ ਮਾਰਤੀ ਉਹਦੇ, ਉਹਨੇ ਬਾਹਰ ਭੇਜਤਾ, ਪੇ ਗਿਆ, ਪਤਾ ਨਹੀਂ ਮੋਟਰਸਾਈਕਲ ਤੋਂ ਤੇਲ ਕੱਢਿਆ, ਕੰਧ ਟੱਪ ਕੇ ਆਇਆ, ਕੂਲਰ ਪਿੱਛੇ ਕੀਤਾ, ਬਾਰੀ ਦਾ ਕਮਰੇ ਨੂੰ ਕੁੰਡੀ ਲੱਗੀ ਸੀ, ਅੰਦਰ ਪੈਟਰੋਲ ਪਾ ਕੇ ਉਹਨੇ ਅੱਗ ਲਾਤੀ।
ਹੂੰ।
ਉੱਥੇ ਜਾਂਦੇ ਨੂੰ ਜਦੋਂ ਇੱਥੇ ਆਏ ਤਾਂ ਇੱਥੇ ਕੁਛ ਨਹੀਂ, ਨਾ ਕੋਈ ਪੁਲਿਸ ਟਾਈਮ ਨਾਲ ਆ ਰਹੀ, ਨਾ ਉੱਤੋਂ ਕੁਛ ਇਹਨਾਂ ਨੇ ਕੀਤਾ। ਇਹਨਾਂ ਨੇ ਜੋ ਕੀਤਾ ਦੂਜੇ ਭਾਈ ਉਹਨਾਂ ਨੇ ਕੀਤਾ, ਆਪਣਾ ਨਿਊਜ਼ ਕੀਤੀ ਆ, ਸਾਰਾ ਕੁਛ ਵੇਖ।
ਹੂੰ।
ਦੱਸਿਆ ਜਾ ਰਿਹਾ ਕਿ ਪੀੜਤਾ ਆਪਣੇ ਬੱਚਿਆਂ ਦੇ ਨਾਲ ਇੱਕ ਕਿਰਾਏ ਦੇ ਮਕਾਨ 'ਚ ਰਹਿੰਦੀ ਹੈ ਅਤੇ ਉਸਦੇ ਪਤੀ ਦੀ ਮੌਤ ਹੋ ਚੁੱਕੀ ਹੈ। ਉਹਨਾਂ ਦੇ ਘਰ ਇੱਕ ਸਬਜ਼ੀ ਵੇਚਣ ਵਾਲਾ ਸਬਜ਼ੀ ਦੇਣ ਆਉਂਦਾ ਸੀ, ਜੋ ਮਹਿਲਾ ਨੂੰ ਗਲਤ ਨਜ਼ਰ ਨਾਲ ਵੇਖਦਾ ਸੀ। ਉਸੇ ਨੇ ਰਾਤ ਦੇ ਸਮੇਂ ਮਹਿਲਾ ਅਤੇ ਉਸਦੇ ਬੱਚਿਆਂ ਤੇ ਪੈਟਰੋਲ ਪਾ ਕੇ ਉਹਨਾਂ ਨੂੰ ਅੱਗ ਲਾ ਦਿੱਤੀ। ਦੱਸਿਆ ਜਾ ਰਿਹਾ ਕਿ ਇਸੇ ਸ਼ਖਸ ਨੇ ਮਹਿਲਾ ਦੇ ਨਾਲ ਬਦਸਲੂਕੀ ਕੀਤੀ ਸੀ ਅਤੇ ਮਹਿਲਾ ਵੱਲੋਂ ਉਸ ਦੇ ਚਪੇੜ ਮਾਰੀ ਗਈ ਸੀ, ਜਿਸ ਦਾ ਬਦਲਾ ਲੈਣ ਲਈ ਉਸ ਨੇ ਖੌਫਨਾਕ ਵਾਰਦਾਤ ਕੀਤੀ ਹੈ।
ਇਹ ਨਾ ਕੋਈ ਸੁਖਵਿੰਦਰ ਕੌਰ ਨਾਂ ਦੀ ਲੇਡੀ ਸੀਗੀ ਤੇ ਏਕਤਾ ਨਗਰ ਦੀ ਰਹਿਣ ਵਾਲੀ ਸੀ ਉਹ ਰਾਮੇ।
ਜੀ। ਜੀ।
ਤੇ ਉਹ ਨਾ ਕੋਈ ਕਹਿੰਦੇ ਸੀ ਕਿ ਉਹਨੂੰ ਕਿਸੇ ਬੰਦੇ ਨੇ ਕੋਈ ਪੈਟਰੋਲ ਵਗੈਰਾ ਸੁੱਟ ਕੇ ਤੇ ਅੱਗ ਵੀ ਲਾ ਦਿੱਤੀ ਹੈ। ਉਹਦੇ ਸੰਬੰਧ ਵਿੱਚ ਸਾਡੀ ਜਿਹੜੀ ਪੁਲਿਸ ਪਾਰਟੀ ਆ, ਉਹ ਉੱਥੇ ਰੇਡ ਕਰਨ ਵਾਸਤੇ ਵੀ ਚਲੇ ਗਈ ਹੈ ਤੇ ਉਹਨਾਂ ਨੇ ਡਾਕਟਰ ਸਾਹਿਬ ਨਾਲ ਗੱਲਬਾਤ ਕੀਤੀ ਸੀ। ਡਾਕਟਰ ਕੋਲ ਐਂਟਰ ਸੀਗੇ ਡਿਊਟੀ ਦੇ ਉੱਤੇ, ਉਹਨਾਂ ਨੂੰ ਦੱਸਿਆ ਵੀ ਉਹਨਾਂ ਨੂੰ ਜਿਹੜਾ ਹੈ ਨਾ ਰੈਫਰ ਕਰਤਾ ਆ।
ਜਿਹਾਂ ਪੀੜਤਾਂ ਦੇ ਪਰਿਵਾਰਕ ਮੈਂਬਰਾਂ 'ਚ ਭਾਰੀ ਰੋਸ ਪਾਇਆ ਜਾ ਰਿਹਾ ਹੈ, ਉਹ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਵੀ ਮਾਮਲੇ 'ਚ ਸਖਤ ਕਾਰਵਾਈ ਕਰਨ ਦੀ ਗੱਲ ਆਖ ਰਹੀ ਹੈ। ਜਲੰਧਰ ਤੋਂ ਪ੍ਰਭਮੀਤ ਸਿੰਘ ਦੀ ਰਿਪੋਰਟ, PTC news.